ਕਾਲੇ ਕਾਲੇ ਕੱਪੜੇ ਤੇ ਹੱਥ ਚਿਮਟਾ ਮੇਰਾ ਸਾਧ ਖੇੜਦਾ ਆਵੇ। ਕਾਲੇ ਕਾਲੇ ਕੱਪੜੇ ਤੇ
ਹੱਥ ਚਿਮਟਾ ਮੇਰਾ ਸਾਧ ਖੇੜਦਾ
ਆਵੇ। ਆ ਜਾ ਬਾਬਾ, ਖੁੱਲ੍ਹ ਕੇ। ਕਾਲੇ ਕਾਲੇ ਕੱਪੜੇ ਤੇ ਹੱਥ ਚਿਮਟਾ ਮੇਰਾ ਸਾਧ ਖੇੜਦਾ ਕਾਲੇ ਕਾਲੇ ਕੱਪੜੇ ਤੇ ਹੱਥ ਚਿਮਟਾ ਮੇਰਾ ਆਵੇ।
ਆਵੇ। ਸਾਧ ਖੇੜਦਾ
ਮੋੜੀ ਤੇ ਮੋੜੀ ਤੇ ਆਹਾ, ਆਹਾ।
ਜਾ ਪੁੱਤ, ਕਿਸੇ ਨੇ ਇਹੋ ਜਿਹੇ ਕਣ ਪਾਏ ਐ, ਕਿਸੇ ਦੇ ਗੱਦੀ ਦਾ ਰੌਲਾ ਹੋਵੇ ਪੁੱਤ।
ਕਿਸੇ ਸੇਵਾਦਾਰ ਨੇ ਗੱਦੀ ਦੀ ਬਾਬਤ, ਗੱਦੀ ਤੇ ਰੌਲਾ ਚੱਲਦਾ ਹੋਵੇ, ਬਾਬੇ ਅੱਗੇ ਫਰਿਆਦ ਕੀਤੀ ਹੈ, ਚਾਹੇ ਕਣ ਪਾਏ ਹੈ, ਜੇ ਇਸ ਦਰਬਾਰ ਤੇ ਇੱਕ ਵਾਰੀ ਆ ਗਿਆ, ਸਲਾਮ ਕਰ ਗਿਆ, ਚਾਹੇ ਸੋਚ ਗਿਆ, ਉਹ ਬਾਬੇ ਦਰਬਾਰ 'ਚ ਅਰਜ਼ੀ ਲੱਗ ਗਈ। ਅੱਜ ਭਾਈ ਹੁਕਮ ਲੈ ਸਕਦੇ ਆ ਗੱਦੀ ਦੀ ਬਾਬਤ।
ਕੋਈ ਹੈ ਤਾਂ ਭਾਈ ਆ ਜਾਓ।
ਇੱਕ ਹੈ, ਦੋ ਹੈ, ਚਾਰ ਹੈ, ਪੰਜ ਹੈ, ਸੱਤ ਹੈ, 10 ਹੈ, 12। ਜਿੰਨੇ ਵੀ ਸੇਵਾਦਾਰ ਹੈ, ਗੱਦੀ ਦੀ ਬਾਬਤ ਆਏ ਹੈ, ਗੱਦੀ 'ਚ ਉਲਝਣ ਚੱਲਦੀ ਹੋਵੇ ਭਾਈ, ਹੁਕਮ ਲੈ ਲਓ ਬਾਬਾ ਜੀ ਤੋਂ।
ਆ ਜਾ ਰੇ ਬਾਬਾ।
ਮਾਤਾ ਕਾਲਕਾ ਨੂੰ ਮੰਨਦੇ ਹੋ? ਹੈਂ? ਮਾਤਾ ਸੀਤਲਾ, ਮਾਤਾ ਕਾਲਕਾ, ਹੈਂ? ਪੀਰ, ਹੈਂ? ਇੱਧਰਲੇ ਪਾਸੇ।
ਚੱਲੀਂ ਬਾਬਾ।
ਇਲਮ ਤੇਰੇ ਦੀ ਬਾਬਾ ਸਾਰ ਨਹੀਂ ਓ ਜਾਣਦਾ, ਮੈਂ ਤਾਂ ਅਣਤਾਰੂ ਬੱਚਾ ਤਾਰੇ ਨੂੰ ਨਹੀਂ ਜਾਣਦਾ। ਇਲਮ ਤੇਰੇ ਦੀ ਬਾਬਾ ਸਾਰ ਨਹੀਂ ਓ ਜਾਣਦਾ। ਮੋੜੀ ਤੇ ਮੋੜੀ ਤੇ ਆਹਾ।
ਪੁੱਤ ਬਾਬੇ ਦਾ ਐਸਾ ਹੁਕਮ ਹੈ, ਕਹਿੰਦਾ ਗੱਦੀ ਕਰ ਦਿਓ, ਗੱਦੀ ਕਹਿੰਦਾ ਚੱਲਦੀ ਚੱਲਦੀ ਕਹਿੰਦਾ ਬੰਦ ਹੋ ਗਈ ਹੈ। ਕਹਿੰਦਾ ਪੌਣ ਦੋਨਾਂ ਤੇ ਚੱਲਦੀ, ਤੁਹਾਡੇ ਤੇ, ਤੇਰੇ ਤੇ ਚੱਲਦੀ, ਅਸਰ ਤੈਨੂੰ ਬਣਦਾ, ਮੁੰਡੇ ਨੂੰ ਬਣਦਾ, ਵੱਡੇ ਨੂੰ ਵੀ ਬਣਦਾ। ਕਹਿੰਦਾ ਗੱਦੀ ਕਹਿੰਦਾ ਸਾਰੇ ਖਿੱਲਰ ਗਈ। ਕਹਿੰਦਾ ਗੁਰੂ ਬਣਾਇਆ ਪੁੱਤ? ਨਹੀਂ। ਕਹਿੰਦਾ ਬੇਗੁਰੀ ਗੱਦੀ ਹੋ ਗਈ ਹੈ। ਠੀਕ। ਇੱਕ ਮੈਨੂੰ ਐਂ ਦੱਸੀ ਪੁੱਤ ਓਏ, ਕਹਿੰਦਾ ਮਾਤਾ ਸੀਤਲਾ ਦਾ ਅੱਗਾ ਹੈ, ਹੈਂ? ਗੱਦੀ ਕਹਿੰਦਾ ਪਿੱਛੋਂ ਚੱਲੀ ਐ, ਹੈਂ? ਕਹਿੰਦਾ ਸਾਰਿਆਂ ਦੇ ਉੱਤੇ ਕਹਿੰਦਾ ਖਿੱਲਰ ਗਈ ਹੈ। ਕਹਿੰਦਾ ਘਰ ਦੇ ਵਿੱਚ ਕਹਿੰਦਾ ਐ ਰਹਿੰਦੇ ਹੋ। ਚੱਲੀ ਪੁੱਤ।
ਆ ਸੇਖੂ ਵਾਲਿਆ ਸਾਧਾ ਆ ਕੇ ਪੀ ਜਾ ਤੂੰ ਚਿਲਮ ਨੂੰ, ਛੇੜਾਂ ਛੇੜਾਂ ਮੈਂ ਤੇਰੇ, ਛੇੜਾਂ ਛੇੜਾਂ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਛੇੜਾਂ ਛੇੜਾਂ ਮੈਂ ਤੇਰੇ ਇਲਮ ਨੂੰ।
ਕਾਲੇ ਜਿਹੇ
ਪੁੱਤ ਮੈਨੂੰ ਐ ਦੱਸੀ, ਮਾਤਾ ਸੀਤਲਾ ਦਾ ਕੀ ਦਿੰਦੇ ਹੋ? ਠੀਕ ਹੈ। ਕਦੇ ਮਾਤਾ ਦੀ ਵੱਡੀ ਸੁੱਖ ਵੀ ਲਾਈ ਹੈ ਕਿ ਸੁੱਖ ਰੱਖੀ ਹੈ? ਹੈਂ? ਮਾਤਾ ਮੇਰੀ ਇਹੋ ਜਿਹਾ ਚੱਕਰ ਦਿਖਾਉਂਦੀ ਹੈ, ਕਹਿੰਦੀ ਕਦੇ ਲੇਲੀ ਲਾਉਂਦੇ ਹੋ ਕਾਲੇ ਮੂੰਹ ਦੀ ਕੋਈ। ਕੋਈ ਪਹਿਲਾਂ ਵੱਡੇ ਬਜ਼ੁਰਗ ਗੱਦੀ ਕਰਦੇ ਸੀ ਪੁੱਤ? ਨਰਾਤੇ ਰੱਖਦੇ ਸੀ। ਬਾਬਾ ਕਹਿੰਦਾ ਤੁਹਾਡੇ ਘਰ ਦੇ ਵਿੱਚ ਪਹਿਲਾਂ ਕੱਚਾ ਥਾਨ ਬਣਿਆ ਸੀ, ਹੈਂ? ਸਹੀ ਨੂੰ ਸਹੀ ਕਹਿ ਦੀਂ ਪੁੱਤ, ਨਹੀਂ ਜਵਾਬ ਦੇ ਦੀਂ। ਸਹੀ ਹੈ? ਕੀ ਕਹਿੰਦਾ? ਕਹਿੰਦਾ ਜਿੰਨੇ ਮੰਨਦੇ ਹੋ, ਠੀਕ ਹੈ, ਸਾਰਿਆਂ ਤੇ ਅਸਰ ਬਣ ਜਾਂਦਾ। ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਕੋਈ ਨੌਜਵਾਨ ਗੱਭਰੂ ਕੋਈ ਐਕਸੀਡੈਂਟ ਨਾਲ ਜਾਂ ਕੋਈ ਸਪਰੇਅ ਪੀ ਕੇ ਜਾਂ ਕੋਈ ਪੀ ਕੇ ਮਰਿਆ ਹੋਵੇ, ਜੇ ਕੋਈ ਐਕਸੀਡੈਂਟ ਨਾਲ ਮੁੱਕਿਆ ਹੋਵੇ, ਭਰਾ ਦੋ ਐ, ਚਾਰ ਐ? ਕਹਿੰਦਾ ਤੂੰ ਵੱਡੇ ਤੋਂ ਛੋਟਾ ਹੈ? ਵੱਡਾ ਹੀ ਵੱਡਾ ਹੈ। ਕੋਈ ਕਹਿੰਦਾ ਕੋਈ ਔਤ ਹੋਵੇ ਪੁੱਤ ਤੁਹਾਡੇ ਵੱਡੇ ਬਜ਼ੁਰਗਾਂ ਦੇ ਵਿੱਚ। ਕਹਿੰਦਾ ਦੋ ਮਟੀਆਂ ਵੀ ਲੱਗੀਆਂ ਤੁਹਾਡੇ ਪਿੱਤਰਾਂ ਨੂੰ ਮੰਨਦੇ ਹੋਣ ਜਿਵੇਂ, ਹੈਂ? ਕੱਪੜੇ ਕੌਣ ਪਾਉਂਦਾ ਉਹਨਾਂ ਦੇ?
ਕਿਸੇ ਨੂੰ ਦਿੱਤੇ ਨਹੀਂ। ਕਹਿੰਦਾ ਇੱਕ ਰੌਲਾ ਪਿੱਤਰਾਂ ਦਾ ਪੈ ਗਿਆ ਪੁੱਤ, ਦੂਜਾ ਕਹਿੰਦਾ ਮਾਤਾ ਸੀਤਲਾ ਦਾ ਪੈ ਗਿਆ, ਕਹਿੰਦਾ ਤੀਜੀ ਮਾਂ ਕਾਲਕਾ ਨੂੰ ਕਹਿੰਦਾ ਬੋਤਲ ਦਿੰਦੇ ਦਿੰਦੇ ਕਹਿੰਦਾ ਉਹ ਵੀ ਬੰਦ ਕਰਤੀ ਹੈ। ਕਦੇ ਕਹਿੰਦਾ ਕਿਤੇ ਸੁੱਖੀ ਹੋਵੇ, ਕਹਿੰਦਾ ਜਾਂ ਭੱਦਰ ਕਾਲੀ ਦੇ ਵਿੱਚ ਜਾਂ ਕੋਈ ਕਿਤੇ ਪੁੱਛਦੇ ਆ। ਕੋਈ ਕਹਿੰਦਾ ਵਿਆਹ ਦੀ ਸੁੱਖ ਸੁੱਖੀ ਹੋਵੇ ਤੇ ਕਹਿੰਦਾ ਦਿੱਤੀ ਨਾ ਹੋਵੇ। ਕਹਿੰਦਾ ਕਿਸੇ ਦਾ ਕਾਲਜੇ ਤੇ ਵੀ ਦਰਦ ਹੁੰਦਾ ਹੈ, ਤੇਰੇ ਹੋਵੇ। ਕਹਿੰਦਾ ਮਾਤਾ ਕਾਲਕਾ ਕਹਿੰਦਾ ਫੜ ਲੈਂਦੀ, ਕਹਿੰਦਾ ਕਾਲਜ ਹੈ ਆਪ ਹੀ ਠੀਕ ਹੋ ਜਾਣੀ, ਆਪ ਹੀ ਉਹ ਕਰ ਜਾਣੀ। ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਕਈ ਵਾਰੀ ਕਿਸੇ ਨੂੰ ਘਰੇ ਲਿਆ ਕੇ ਇਲਾਜ ਵੀ ਕਰਾਇਆ ਹੈ। ਕਹਿੰਦਾ ਇੱਕ ਵਾਰੀ ਕਹਿੰਦਾ ਕੋਈ ਮੁਸਲਮਾਨ ਵੀ ਆਇਆ ਹੈ। ਚੱਲੀ ਹੋਈ।
ਚੱਲੀ ਬਾਬਾ, ਧੰਨ ਆ ਬਾਬਾ।
ਕੌਣ ਸਾਧ ਦੀ ਪੱਕੀ ਐ, ਗੱਲ ਸੁਣਾਉਂਦਾ ਸੱਚੀ ਐ। ਫਾਹਾ ਲੈ ਕੇ ਮਰ ਗਿਆ ਸੀ, ਅੱਗ ਲਾ ਕੇ ਹੈ ਮੱਚੀ ਐ। ਫਾਹਾ ਲੈ ਕੇ ਮਰ ਗਿਆ ਸੀ, ਅੱਗ ਲਾ ਕੇ ਹੈ ਮੱਚੀ ਐ। ਚੱਕੂ ਵਾਲੇ ਸਾਧਾ ਆ ਕੇ ਪੀ ਜਾ ਤੂੰ ਚਿਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ, ਛੇੜਾ ਛੇੜਾ ਮੈਂ ਤੇਰੇ ਇਲਮ ਨੂੰ।
ਕਾਲੇ ਜੇ
ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਕੋਈ ਜਨਾਨੀ ਵੀ ਦਿਖਾਈ ਦਿੰਦੀ ਹੋਵੇ, ਦਿਖਦੀ ਐ। ਕਹਿੰਦਾ ਮੱਚ ਕੇ ਮਰ ਗਈ ਹੈ। ਕਹਿੰਦਾ ਇੱਕ ਫਾਹਾ ਲੈ ਕੇ ਮਰ ਗਿਆ ਹੈ। ਠੀਕ ਹੈ, ਚੱਲ।
ਚੱਲੀ ਬਾਬਾ, ਧੰਨ ਆ ਬਾਬਾ।
ਕੌਣ ਸਾਧ ਦੀ ਪੱਕੀ ਐ, ਇਹ ਗੱਲ ਸੁਣਾਉਂਦਾ ਸੱਚੀ ਐ।
ਸਾਧ ਦੀ ਸੱਚੀ ਐ, ਇਹ ਗੱਲ ਸੁਣਾਉਂਦਾ ਸੱਚੀ ਐ।
ਫਾਹਾ ਲੈ ਕੇ ਮਰ ਗਿਆ ਸੀ, ਅੱਗ ਲਾ ਕੇ ਹੈ ਮੱਚੀ ਐ। ਚੱਕੂ ਵਾਲੇ ਸਾਧਾ। ਆ ਜਾ ਪੰਜੂ ਗਾਣੇ ਸੁਣ।
ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਕਿਸੇ ਨੂੰ ਦੰਦਲਾਂ ਪੈਂਦੀਆਂ ਹੋਣ ਤੁਹਾਡੇ ਘਰ ਦੇ ਵਿੱਚ, ਜਾੜਾਂ ਜੂੜਾਂ ਚਿਪ ਜਾਂਦੀਆਂ ਹੋਣ, ਤੂੰ ਘਰ ਦਾ ਮੋਢਾ ਹੈ। ਅਬ ਤਾਂ ਇਹੀ ਹੈ, ਮੰਮੀ ਸੇਵਾ ਕਰਦੀ ਸੀ ਪੁੱਤ ਤੇਰੀ ਹੈ। ਕਹਿੰਦਾ ਸਿਰ ਤੇ ਹੱਥ ਨਹੀਂ ਧਰ ਕੇ ਗਈ ਤੁਹਾਡੇ ਹੈ। ਕਹਿੰਦਾ ਗੱਦੀ ਹੋ ਗਈ ਬੇਗੁਰੀ, ਠੀਕ ਹੈ ਪੁੱਤ। ਕਹਿੰਦਾ ਥਾਂ ਥਾਂ ਖਿੱਲਰ ਗਈ, ਠੀਕ ਹੈ। ਕਹਿੰਦਾ ਇਹਨੂੰ ਗੁਰੂ ਪੀਰ ਵਾਲੀ ਬਣਾ ਲਓ। ਇੱਕ ਪ੍ਰੇਤ ਤੇ ਜਨਾਨੀ, ਕਹਿੰਦਾ ਇਹਨੂੰ ਘਰੋਂ ਕਢਾ ਲਓ, ਠੀਕ ਹੈ ਪੁੱਤ।
ਠੀਕ ਹੈ ਪੁੱਤ, ਜੇ ਪੁੱਤ ਯਕੀਨ ਭਰੋਸੇ ਨਾਲ ਆਈ ਹੈ, ਠੀਕ ਹੈ, ਤਾਂ ਕਹਿੰਦਾ ਬੇੜੇ ਪਾਰ ਹੋ ਜਾਣਗੇ। ਇੱਕ ਪੁੱਤ ਮੈਨੂੰ ਐ ਦੱਸੀ, ਕੋਈ ਪੀਰਾਂ ਦਾ ਦੀਵਾਨ ਸੁੱਖਿਆ ਹੋਵੇ ਜਾਂ ਕੋਟਲੇ ਦੀ ਸੁੱਖ ਰਹਿੰਦੀ ਹੋਵੇ, ਕੋਟਲੇ ਨਗਾਹੇ ਦੀ ਗਿਆ, ਕੀ ਦੇ ਕੇ ਆਏ ਹੋ? ਹੈਂ? ਅੱਛਾ, ਕਹਿੰਦਾ ਇਲਾਜ ਨਹੀਂ ਹੋਇਆ ਪੁੱਤ, ਠੀਕ ਹੈ। ਇਲਾਜ ਕਹਿੰਦਾ ਇੱਕ ਨਹੀਂ, ਕਹਿੰਦਾ ਪੰਜ ਪੰਜ ਚੇਲੇ ਘਰੋਂ ਆ ਕੇ ਮੁੜ ਗਏ। ਕਹਿੰਦਾ ਜਦੋਂ ਆ ਜਾਂਦੇ ਆ ਉਦੋਂ ਵੱਧ ਖਲਿਆਰਾ ਪੈ ਜਾਂਦਾ। ਕਹਿੰਦਾ ਚੱਲੀ, ਕਹਿੰਦਾ ਮਾਤਾ ਸੀਤਲਾ ਨੇ ਕਹਿੰਦਾ ਪਾ ਲਈ ਘੁੰਡੀ। ਕਹਿੰਦਾ
ਬਾਬਾ ਧੰਨ ਬਾਬਾ।
ਹਾਂ, ਤਾੜੀ ਮਾਰ ਦਿਆ ਕਰੋ ਭਾਈ। ਬੱਲੇ ਬੱਲੇ ਸਾਧਾ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਬੱਲੇ ਬੱਲੇ ਸਾਧਾ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਸਿੱਖ ਵਾਲੇ ਸਾਧਾ ਅੱਗੇ ਪੀ ਜਾ ਤੂੰ ਚਿਲਮ ਨੂੰ, ਛੇੜਾਂ ਛੇੜਾਂ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ,
ਛੇੜਾਂ ਛੇੜਾਂ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਕਾਲੇ ਜਿਹੇ ਇਲਮ ਨੂੰ।
ਛੇੜਾਂ ਛੇੜਾਂ ਮੈਂ ਤੇਰੇ
ਕਹਿੰਦਾ ਐਂ ਦੱਸੀ ਪੁੱਤ, ਜਿਹੜੀ ਤੁਹਾਡੀ ਵੱਡੀ ਬਜ਼ੁਰਗ ਆ ਉਹਦੇ ਕੱਪੜੇ ਕੌਣ ਪਾਉਂਦਾ? ਨਹੀਂ ਪਾਉਂਦੇ? ਹੈਂ? ਕਹਿੰਦਾ ਮਾਤਾ ਦੀ ਭਗਤਣੀ ਹੋ ਕੇ ਕਹਿੰਦਾ ਯਾਦ ਉਹਨੂੰ ਵੀ ਨਹੀਂ ਕਰਿਆ ਕਰੋ। ਠੀਕ ਹੈ। ਕਹਿੰਦਾ ਕੋਈ ਇਹੋ ਜਿਹਾ ਵੀ ਚੱਕਰ ਬਣ ਗਿਆ, ਕਹਿੰਦਾ ਘਰ 'ਚ ਲੜਾਈ ਹੈ, ਕੋਈ ਬਾਹਰ ਵੀ ਬਣ ਗਿਆ ਸੀ ਕਿਸੇ ਨਾਲ, ਕਹਿੰਦਾ ਪੁਲਿਸ ਚੱਕਰ ਬਣ ਗਿਆ ਸੀ, ਹੈਂ? ਕਹਿੰਦਾ ਕੋਈ ਸੁੱਖ ਸੁੱਖ ਲਈ ਮਾਂ ਦੀ ਤੇ ਕਹਿੰਦਾ ਦਿੱਤੀ ਉਹ ਵੀ ਨਹੀਂ। ਕਹਿੰਦਾ ਹੈਂ? ਹਾਂ ਕਹਿ ਦੇ ਜਾਂ ਨਾ ਕਹਿ ਦੇ, ਹੈਂ? ਕਹਿੰਦਾ ਮਾਂ ਮੇਰੀ ਨੇ ਕਹਿੰਦਾ ਫੇਰ ਕੁੰਡੀ ਪਾ ਲਈ ਆਦਾ।
ਧੰਨ ਓਏ ਬਾਬਾ।
ਮੇਰੀ ਜ਼ਿੰਦਗੀ ਵਾਲੀ ਬੇੜੀ ਬੰਨੇ ਲਾ ਕੇ ਤੁਰ ਜਾਂਦਾ, ਆ ਦਿਨ ਨਾ ਦੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ, ਆ ਦਿਨ ਨਾ ਦੇਖਣੇ
ਪੈਂਦੇ ਜੇ ਇਲਮ ਸਿਖਾ ਕੇ ਤੁਰ
ਜਾਂਦਾ।
ਓਏ। ਜੀ ਓਏ।
ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਹੋਰ, ਕਹਿੰਦਾ ਕੋਈ ਸਾਧ ਨੂੰ ਵੀ ਮੰਨਦੇ ਹੋ?
ਉਹ ਤਾਂ ਸਰਸੇ ਵਾਲੇ ਦਾ ਲਿਆ ਹੋਊਗਾ। ਹੈ ਉਹ ਨਹੀਂ ਬਾਬਾ ਪੁੱਤ ਤੁਹਾਡਾ ਆਪ। ਕੋਈ ਸਾਧ ਨੂੰ ਮੰਨਦੇ ਹੋ ਹੈ? ਤੇ ਤੁਸੀਂ ਕਿਉਂ ਨਹੀਂ ਮੰਨਦੇ? ਤੇ ਮਾਮਾ ਤਾਂ ਤੁਹਾਡਾ ਵੀ ਲੱਗਦਾ ਹੈ, ਤਾਂ ਸਾਧ ਹੀ ਨਾ ਹੈ। ਕਹਿੰਦਾ ਪੁੱਤ ਸਾਰੀ ਘੁੰਡੀ ਪੈ ਗਈ ਤੁਹਾਡੇ ਆਪਦੇ ਦੇਵੀ ਦੇਵਤਿਆਂ ਦੀ। ਕਹਿੰਦਾ ਮਨ 'ਚ ਸੋਚਦੇ ਹੋ ਸਾਡੇ ਤੇ ਕਿਸੇ ਨੇ ਕੁਛ ਕਰਾਤਾ, ਐਵੇਂ ਸੋਚਦੇ ਹੋ ਹੈ? ਕਹਿੰਦਾ ਕਦੇ ਕਿਸੇ ਤੇ ਸ਼ੱਕ ਕਰਦੇ ਹੋ, ਕਦੇ ਕਿਸੇ ਤੇ, ਤੇ ਵੀ ਕਰਦੇ ਹੋ ਹੈ? ਕਰਦੇ ਹੋ? ਕਹਿੰਦਾ ਕਿਸੇ ਦਾ ਕੁਛ ਨਹੀਂ ਹੋਇਆ। ਕਹਿੰਦਾ ਲਿਆ।
ਧੰਨ ਹੋਏ ਬਾਬਾ।
ਆਈ ਕਈ ਸਾਲਾਂ ਤੋਂ ਸਾਧਾਂ ਤੇਰਾ ਆ ਗਿਆ ਚੇਤਾ ਜੀ, ਜਿਹੜੀ ਗੱਦੀ ਤੇ ਫੁੱਲ ਵਰਦੇ ਅੱਜ
ਵਰਦਾ ਰੇਤਾ ਜੀ,
ਜਿਹੜੀ ਗੱਦੀ ਤੇ ਫੁੱਲ ਵਰਦੇ ਅੱਜ ਵਰਦਾ ਰੇਤਾ ਜੀ। ਹਾਰਿਆਂ ਵਾਂਗੂ ਸਾਨੂੰ, ਹਾਏ ਹਾਰਿਆਂ ਵਾਂਗੂ ਸਾਨੂੰ ਸੀਸ
ਝੁਕਾ ਕੇ ਤੁਰ ਜਾਂਦਾ।
ਦਿਨ ਨਾ ਦੇਖਣੇ ਪੈਂਦੇ ਜੇ ਇਲਮ
ਸਿਖਾ ਕੇ ਤੁਰ ਜਾਂਦਾ।
ਆ ਦਿਨ ਨਾ ਦੇਖਣੇ ਪੈਂਦੇ ਜੇ ਇਲਮ
ਸਿਖਾ ਕੇ ਤੁਰ ਜਾਂਦਾ।
ਹੋ ਹੋ ਹੋ।
ਹੈਂ? ਕੁੜੀ ਵਿਆਹੀ ਹੈ, ਮੁੰਡਾ ਇੱਕ ਰਹਿ ਗਿਆ ਹੈ। ਕਹਿੰਦਾ ਉਹਦਾ ਕੋਈ ਚੱਕਰ ਬਣ ਜਾਂਦਾ ਹੈ? ਹੈਂ? ਬਣ ਜਾਂਦਾ ਹੈ? ਹੈਂ? ਘਰ ਛੱਡ ਕੇ। ਇੱਕ ਮੈਨੂੰ ਫੇਰ ਦੱਸੀ ਪੁੱਤ, ਮਾਤਾ ਕਾਲਕਾ ਫੇਰ ਖੜ ਗਈ। ਕੋਈ ਮਾਤਾ ਕਾਲਕਾ ਦਾ ਲੈਣ ਦੇਣ ਫੇਰ ਦੇਣਾ ਹੋਵੇ। ਕੱਲੇ ਲੱਡੂ ਲਾਉਂਦੇ ਹੋ? ਲੱਡੂ ਲਾਉਂਦੇ ਮਾਤਾ, ਲੱਡੂ ਪਾਉਣ ਲਾਉਂਦੇ। ਪੁੱਤ ਮਾਂ ਮੇਰੀ ਕਹਿੰਦੀ ਮੈਂ ਤਾਂ ਨਸ਼ਈ ਫੜੀ ਆ। ਹੁਣ ਐਂ ਦੱਸੋ ਵੀ ਕੌਣ ਦਿੰਦਾ ਸੀ ਇਹਦਾ? ਕਹਿੰਦਾ ਬਹੂ ਦੇ ਪੇਕਿਆਂ ਵਾਲੇ ਦਿੰਦੇ ਆ। ਹੈਂ? ਤੇ ਕਹਿੰਦਾ ਮੈਂ ਤਾਂ ਕਹਿੰਦੀ ਮਾਤਾ, ਕਹਿੰਦੀ ਬਹੂ ਦੇ ਮਗਰ ਆਈ ਆ, ਕਹਿੰਦੀ ਨਸ਼ਈ ਲਾਉਂਗੀ ਨਸ਼ਈ, ਕਹਿੰਦੀ ਭੱਦਰ ਕਾਲੀ ਦੇ ਵਿੱਚ ਹੈ। ਠੀਕ ਹੈ, ਓਨਾ ਚਿਰ ਕਹਿੰਦੀ ਮੈਂ ਤੁਹਾਡੇ
ਧੰਨ ਹੋਏ ਬਾਬਾ।
ਸਾਧਾਂ ਦਿਆ ਮੁੰਡਿਆ ਵੇ ਤੇਰੇ ਨਾਲ ਕਾਲਕਾ ਮਾਂ, ਸਾਧਾਂ ਦਿਆ ਮੁੰਡਿਆ ਵੇ ਤੇਰੇ ਨਾਲ ਮਾਈ।
ਕਾਲਕਾ
ਮੋੜੀ ਤੇ, ਮੋੜੀ ਤੇ, ਆਹਾ।
ਕਹਿੰਦੀ ਘਰੋਂ ਫਰਾਰ ਕਰਤੇ ਦੋਨੇ, ਹੈਂ? ਕਹਿੰਦੀ ਘਰੇ ਪੱਬ ਨਹੀਂ ਲੱਗਣ ਦਿੱਤਾ, ਹੈਂ? ਤੇ ਕਹਿੰਦੀ ਤੁਹਾਡੇ ਨਾਲ ਤਾਂ ਉਹਦੀ ਇੱਕ ਵੀ ਨਹੀਂ ਬਣੀ ਕਹਿੰਦੀ। ਠੀਕ ਹੈ? ਕਹਿੰਦੀ ਤੁਹਾਡੇ ਘਰ 'ਚ ਬਹੂ ਆਈ ਹੈ ਤੇ ਮਾਤਾ ਕਾਲਕਾਂ ਦਾ ਕਹਿੰਦੀ ਅਸਰ ਹੁੰਦਾ ਸੀ ਉਹਦੇ। ਠੀਕ ਹੈ? ਤੇ ਕਹਿੰਦੀ ਇਹ ਕਹਿੰਦੀ ਮੈਂ ਨਸ਼ਈ ਸੁੱਖ ਲਊਂਗੀ। ਠੀਕ ਹੈ? ਇੱਕ ਮੈਨੂੰ ਐਂ ਦੱਸੀਂ ਪੁੱਤ, ਜਦੋਂ ਵਿਆਹ ਹੋਇਆ ਲੜਾਈ ਵੀ ਹੋਈ ਸੀ? ਹੈਂ? ਕਹਿੰਦੀ ਮਾਤਾ ਕਾਲਕਾ ਕਹਿੰਦੀ ਖਲਿਆਰੇ ਪਾ ਤੇ ਵਿਆਹ 'ਚ ਹੀ। ਹੈਂ? ਠੀਕ ਹੈ? ਕਹਿੰਦੀ ਜੇ ਮੈਨੂੰ ਮੰਨ ਕੇ ਤੁਰਦੀ ਸਹੀ ਸੀ ਤਾਂ ਕਹਿੰਦੀ ਆਉਣ ਸਾਰ ਪੈਰ ਨਹੀਂ ਲੱਗਣ ਦਿੱਤਾ।
ਧੰਨ ਹੈ ਮਾਤਾ, ਧੰਨ ਹੈ ਸਾਧਾ ਸੇਖੂ ਵਾਲਿਆ। ਓ ਕੜਕੜ ਕਰਦੀ ਕਾਲਕਾ ਤੇ ਪੜ ਪੜ ਕਰਨ ਮਸਾਣ। ਉਜੜ ਕਿਲੇ ਦੀ ਟਿੱਕਰੀ ਤੇ ਬੈਠੀ ਮੱਲ ਮੈਦਾਨ। ਗੱਬਰ ਪੀਂਦੀ ਰੱਤ ਦਾ ਤੇ ਪੀਂਦੀ ਰੜੇ ਮੈਦਾਨ। ਲੈਂਦੀ ਪੱਟਾਂ ਕੈਰੀਆਂ ਤੂੰ, ਨਾਲ ਦਾਰੂ ਦੀ ਬੋਤਲ ਚੜ੍ਹਾਈ। ਸਾਧਾਂ ਦਿਆ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ। ਮੋੜੀ ਤੇ, ਮੋੜੀ ਤੇ।
ਭੈਣਾਂ ਦੋ ਆ ਉਹ ਤੁਹਾਡੀ ਬਹੂ ਹੋਰੀਆਂ? ਪੰਜ ਹੈ। ਵੱਡੀ ਤੋਂ ਛੋਟੀ ਹੈ ਇਹ? ਛੋਟੀ ਤੋਂ ਛੋਟੀ ਹੈ। ਠੀਕ ਹੈ। ਇਹਨਾਂ ਦੇ ਘਰੇ ਮਾਤਾ ਕਾਲਕਾਂ ਦੀ ਜੋਤ ਚੱਲਦੀ ਹੈ? ਚੱਲਦੀ ਹੈ ਨਾ? ਬੱਕਰਾ ਵੀ ਚੜ੍ਹਦਾ ਤੇ ਦਾਰੂ ਵੀ ਚੜ੍ਹਦੀ ਹੈ। ਆ ਗਈ ਇੱਥੇ, ਕਹਿੰਦੀ ਮੈਂ ਬੱਕਰੇ ਤੇ ਬੋਤਲਾਂ ਲੈਣੀ ਕਹਿੰਦੀ। ਠੀਕ ਹੈ ਪੁੱਤ? ਕਹਿੰਦੀ ਵਿਆਹ 'ਚ ਪੈ ਗਿਆ ਖਲਿਆਰਾ, ਕਹਿੰਦੀ ਬੱਕਰਾ ਬੋਤਲ ਵਿਆਹ ਵੇਲੇ ਦਾ ਲੈਣਾ ਵਾ। ਠੀਕ ਹੈ? ਉਹ ਦੇਣ ਭਾਵੇਂ ਤੁਸੀਂ ਦਿਓ ਪੁੱਤ। ਮੇਰੀ ਮਾਂ ਨੇ ਬੱਕਰਾ ਤੇ ਬੋਤਲ ਲੈਣੀ।
ਪਹਿਲਾਂ ਆਂਗੀ ਸੁਣ ਲਿਓ, ਫਿਰ ਥੇ ਬੋਲ ਬੋ ਕਰਿਓ।
ਠੀਕ ਹੈ ਪੁੱਤ?
ਹਾਂ, ਪਹਿਲਾਂ ਹੁਕਮ ਸੁਣ ਲੈ।
ਤਾਂ ਘਰੇ ਲਿਆ ਦੂੰਗੀ, ਨਹੀਂ ਕਹਿੰਦੀ ਆਈਂ ਉਡਾਈ ਫਿਰੂੰਗੀ। ਠੀਕ ਹੈ ਪੁੱਤ? ਆਹ ਤੁਹਾਡੀ ਪੁੱਛ ਆ ਤੇ ਆਹ ਦੱਸ।
ਧੰਨ ਹੈ ਬਾਬਾ।
ਹਾਂ, ਠੀਕ ਹੈ? ਸਾਜੀਆਂ ਨੂੰ ਮੱਥਾ ਟੇਕ ਦੇ ਤੇ ਬਹਿ।
ਕਿਉਂਕਿ ਇਹ ਸਾਜੀਆਂ ਨੇ ਫਰਿਆਦ ਕਰਨੀ ਹੁੰਦੀ ਹੈ। ਹਾਂ, ਆ ਸਹੀ। ਅੱਛਾ, ਖੁੱਲ੍ਹੇ। ਕੋਈ ਬੱਚਿਆਂ ਵਾਲਾ ਪਰਹੇਜ਼ ਵੀ ਨਹੀਂ ਆਪਣੇ। ਹਾਂ, ਸੇਵਾਦਾਰ ਵੱਲੋਂ, ਸੰਗਤ ਵੱਲੋਂ ਸਾਜੀਆਂ ਦਾ, ਨਮਾਜ਼ੀਆਂ ਦਾ ਬਹੁਤ ਸਾਰਾ ਮਾਣ ਸਤਿਕਾਰ ਕੀਤਾ ਹੈ। ਭਲਾ ਕਰੇ, ਜੁਗ ਜੁਗ ਜੀਓ, ਲੰਮੀਆਂ ਉਮਰਾਂ ਕਰੇ ਤੇਰੇ ਬੱਚਿਆਂ ਦੀਆਂ, ਪਰਮਾਤਮਾ ਪੀਰ ਪਾਤਸ਼ਾਹ ਭਲਾ ਕਰੇ।